ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ BARKAT ਵੀਡੀਓ ਬਾਰੇ। ਵਿੱਕੀ ਦੀ ਮੰਮੀ ਹੋਈ ਬਿਮਾਰ ਤੇ ਵਿੱਕੀ ਨੂੰ ਬਾਹਰੋਂ ਆਉਣਾ ਪਿਆ ਵਾਪਿਸ। ਆਪਾਂ ਇਸ ਬਾਰੇ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਵਿੱਕੀ ਦੀ ਮੰਮੀ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਆ ਤੇ ਉਹ ਵਾਰ-ਵਾਰ ਵਿੱਕੀ ਨੂੰ ਯਾਦ ਕਰਦੀ ਆ ਕਿ ਵਿੱਕੀ, ਤੂੰ ਕਦੋਂ ਵਾਪਿਸ ਆਊਂਗਾ। ਅਤੇ ਬਹੁਤ ਬਿਮਾਰ ਹੋਣ ਕਾਰਨ ਅਤੇ ਪ੍ਰੀਤ ਨੂੰ ਟੈਨਸ਼ਨ ਹੋ ਜਾਂਦੀ ਆ ਕਿ ਹੁਣ ਮੈਂ ਕੀ ਕਰਾਂ। ਉਹ ਸੋਚਦੀ ਆ ਕਿ ਹੁਣ ਮੈਨੂੰ ਵਿੱਕੀ ਨੂੰ ਫੋਨ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਕਿਉਂਕਿ ਮੰਮੀ ਵਾਰ-ਵਾਰ ਵਿੱਕੀ ਨੂੰ ਯਾਦ ਕਰ ਰਹੀ ਆ। ਅਤੇ ਫਿਰ ਪ੍ਰੀਤ ਸੋਚਦੀ ਆ ਕਿ ਮੈਨੂੰ ਇੱਕ ਵਾਰ ਵਿੱਕੀ ਨੂੰ ਫੋਨ ਕਰ ਲੈਣਾ ਹੀ ਚਾਹੀਦਾ, ਉਹਨੂੰ ਦੱਸ ਦੇਣਾ ਚਾਹੀਦਾ। ਫਿਰ ਪ੍ਰੀਤ ਵਿੱਕੀ ਨੂੰ ਫੋਨ ਕਰਕੇ ਦੱਸਦੀ ਆ ਕਿ ਮੰਮੀ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੀ ਔਰ ਵਾਰ-ਵਾਰ ਤੁਹਾਨੂੰ ਯਾਦ ਕਰ ਰਹੀ ਆ। ਅਤੇ ਆਹ ਗੱਲ ਸੁਣ ਕੇ ਵਿੱਕੀ ਬਹੁਤ ਟੈਨਸ਼ਨ ਵਿੱਚ ਆ ਜਾਂਦਾ। ਅਤੇ ਉਸ ਤੋਂ ਬਾਅਦ ਕਵਲ ਔਰ ਸੰਦੀਪ ਵੀ ਆਪਸ ਦੇ ਵਿੱਚ ਗੱਲ ਕਰਦੇ ਹੁੰਦੇ ਆ ਕਿ ਚੱਲ ਮੰਮੀ ਬਿਮਾਰ ਆ, ਚਲ ਕੋਈ ਨਾ, ਠੀਕ ਹੋ ਜਾਊਗੀ, ਆਹ ਗੱਲ ਆਪਾਂ ਹਜੇ ਵਿੱਕੀ ਨੂੰ ਨਹੀਂ ਦੱਸਣੀ। ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਪ੍ਰੀਤ ਨੇ ਆਹ ਗੱਲ ਵਿੱਕੀ ਨੂੰ ਦੱਸਤੀ ਆ। ਉਸ ਤੋਂ ਬਾਅਦ ਜਿਵੇਂ ਹੀ ਕਵਲ ਨੂੰ ਪਤਾ ਲੱਗਦਾ ਕਿ ਪ੍ਰੀਤ ਨੇ ਵਿੱਕੀ ਨੂੰ ਆਹ ਗੱਲ ਦੱਸਤੀ ਆ, ਤਾਂ ਕਵਲ ਬਹੁਤ ਗੁੱਸੇ ਹੁੰਦਾ ਪ੍ਰੀਤ ਨੂੰ ਕਿ ਤੂੰ ਆਹ ਗੱਲ ਕਿਉਂ ਦੱਸੀ? ਵਿੱਕੀ ਉੱਥੇ ਐਵੇਂ ਟੈਨਸ਼ਨ ਦੇ ਵਿੱਚ ਰਹੂਗਾ, ਤੈਨੂੰ ਆਹ ਗੱਲ ਨਹੀਂ ਦੱਸਣੀ ਚਾਹੀਦੀ ਸੀ, ਮੰਮੀ ਨੇ ਠੀਕ ਤਾਂ ਹੋ ਹੀ ਜਾਣਾ ਸੀਗਾ। ਉਸ ਤੋਂ ਬਾਅਦ ਜਿਵੇਂ ਹੀ ਵਿੱਕੀ ਨੂੰ ਪਤਾ ਲੱਗਦਾ ਤਾਂ ਉਹ ਫਿਰ ਬਾਹਰੋਂ ਵਾਪਸ ਆਉਣ ਦੀ ਤਿਆਰੀ ਕਰਦਾ ਅਤੇ ਫਿਰ ਉਹ 2-2.5 ਸਾਲ ਬਾਅਦ ਬਾਹਰੋਂ ਵਾਪਸ ਵੀ ਆ ਜਾਂਦਾ ਅਤੇ ਸਾਰੇ ਜਾਣੇ ਘਰੇ ਇਕੱਠੇ ਹੁੰਦੇ ਆ। ਉਸ ਤੋਂ ਬਾਅਦ ਕਵਲ, ਡੈਡੀ ਔਰ ਪ੍ਰੀਤ ਦੀ ਮੰਮੀ, ਸੰਦੀਪ ਸਾਰੇ ਜਾਣੇ ਆਪਸ 'ਚ ਸਲਾਹ ਕਰਦੇ ਆ ਕਿ ਵਿੱਕੀ ਬਾਹਰੋਂ ਆ ਰਿਹਾ, ਆਪਾਂ ਨੂੰ ਇੱਕ ਵਾਰ ਜਾ ਕੇ ਉਹਨੂੰ ਮਿਲਣਾ ਚਾਹੀਦਾ। ਸਾਰੇ ਜਾਣੇ ਵਿੱਕੀ ਨੂੰ ਮਿਲਣ ਆ ਜਾਂਦੇ ਆ ਅਤੇ ਘਰ ਆ ਕੇ ਫਿਰ ਕਵਲ ਪ੍ਰੀਤ ਨੂੰ ਡਾਂਟਦਾ ਕਿ ਤੂੰ ਵਿੱਕੀ ਨੂੰ ਕਿਉਂ ਟੈਨਸ਼ਨ ਦਿੱਤੀ? ਦੇਖ, ਤੇਰੇ ਕਰਕੇ ਉਹ ਬਾਹਰੋਂ ਵਾਪਸ ਆ ਗਿਆ। ਵਿੱਕੀ ਕਵਲ ਨੂੰ ਕਹਿੰਦਾ ਵੀ ਤੁਸੀਂ ਐਵੇਂ ਪ੍ਰੀਤ ਨੂੰ ਡਾਂਟੋ ਨਾ, ਮੈਂ ਤਾਂ ਵੈਸੇ ਵੀ 2-3 ਮਹੀਨਿਆਂ ਤੱਕ ਵਾਪਸ ਆਉਣਾ ਹੀ ਸੀਗਾ, ਹੁਣ ਬਹਾਨੇ ਨਾਲ ਮੈਂ ਥੋੜ੍ਹਾ ਜਲਦੀ ਵਾਪਸ ਆ ਗਿਆ। ਫਿਰ ਸਾਰੇ ਜਾਣੇ ਇਕੱਠੇ ਹੁੰਦੇ ਔਰ ਵਿੱਕੀ ਦੇ ਕੰਮਕਾਰ ਬਾਰੇ ਪੁੱਛਦੇ ਆ ਕਿ ਉੱਥੇ ਕੰਮਕਾਰ ਕਿਵੇਂ ਸੀਗਾ। ਵਿੱਕੀ ਕਹਿੰਦਾ ਸਭ ਕੁਝ ਠੀਕ ਸੀਗਾ, ਬਸ ਮੈਂ 2 ਕੁ ਮਹੀਨੇ ਤੱਕ ਆਉਣਾ ਸੀਗਾ, ਚੱਲ 2 ਮਹੀਨੇ ਪਹਿਲਾਂ ਆ ਗਿਆ। ਅਤੇ ਉਸ ਤੋਂ ਬਾਅਦ ਪ੍ਰੀਤ ਦਾ ਡੈਡੀ ਵੀ ਵਿੱਕੀ ਨੂੰ ਸਮਝਾਉਂਦਾ ਕਿ ਤੂੰ ਟੈਨਸ਼ਨ ਨਾ ਲੈ, ਮੰਮੀ ਨੇ ਠੀਕ ਹੋ ਜਾਣਾ। ਵਿੱਕੀ ਕਹਿੰਦਾ ਹਾਂ ਹਾਂ, ਉਹਦੀ ਤਾਂ ਮੈਨੂੰ ਇੰਨੀ ਕੋਈ ਜ਼ਿਆਦਾ ਟੈਨਸ਼ਨ ਨਹੀਂ ਹੈਗੀ, ਵੈਸੇ ਮੈਂ 2 ਮਹੀਨੇ ਬਾਅਦ 'ਚ ਆਉਣਾ ਸੀ, 2 ਮਹੀਨੇ ਹੁਣ ਪਹਿਲਾਂ ਆ ਗਿਆ ਅਤੇ ਹੁਣ ਮੈਂ ਥੋੜ੍ਹਾ ਟਾਈਮ ਛੁੱਟੀ ਕੱਟ ਕੇ ਵਾਪਸ ਬਾਹਰ ਚਲਾ ਜਾਊਂਗਾ। ਅਤੇ ਅੱਗੇ ਕੀ ਹੋਇਆ, ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।